ਸੋ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਜਿਹੜੀ ਗੱਲ ਕਰਨੀ ਹੈ, ਤੁਸੀਂ ਥੰਬਨੇਲ ਤੇ ਦੇਖ ਲਿਆ ਵਾ ਹਨਾ ਬਈ, ਜਿਹੜਾ ਭਾਰ ਕਿਸੇ ਨੇ ਵਧਾਉਣਾ, ਘਟਾਉਣਾ ਜਾਂ ਸਰੀਰ ਦੀ ਫਿਟਨੈਸ ਕਰਵਾਉਣੀ ਆ, ਉਹਦੇ ਬਾਬਤ ਜਿਹੜੀ ਆਪਾਂ ਵੀਡੀਓ ਪਾ ਰਹੇ ਆ, ਕਿਉਂਕਿ ਇਹ ਜਿਹੜੇ ਬਾਈ ਆ ਇਹ ਟ੍ਰੇਨਿੰਗ ਦਿੰਦੇ ਨੇ ਇਹ ਚੀਜ਼ ਦੀ, ਤੇ ਬਾਕੀ ਇਹ ਜਿਹੜੀ ਡਾਈਟ ਆ ਉਹ ਵੀ ਤੁਹਾਨੂੰ ਦੱਸਣਗੇ ਫ੍ਰੀ ਦੇ ਵਿੱਚ ਬਿਲਕੁਲ। ਤੇ ਇਹਨਾਂ ਦੇ ਬਾਈ ਹੁਣਾਂ ਦੇ ਜਿਹੜੇ ਚੈਨਲ ਵੀ ਬਣਾਏ ਹੋਏ ਆ, ਚੈਨਲ ਆ ਫੇਸਬੁੱਕ ਤੇ, ਤੇ YouTube ਤੇ, ਤੇ ਇੰਸਟਾਗ੍ਰਾਮ ਤੇ। ਬਾਕੀ ਆਪਾਂ ਜਿਹੜੀ ਬਾਈ ਨਾਲ ਗੱਲਬਾਤ ਕਰਾਂਗੇ, ਕਿਉਂਕਿ ਅੱਜ ਕੱਲ੍ਹ ਦੇ ਰੁਝੇਵੇਂ ਦੇ ਵਿੱਚ ਕਿਸੇ ਤੋਂ ਜਿੰਮ ਵੀ ਨਹੀਂ ਜਾਇਆ ਜਾਂਦਾ, ਤੇ ਬਾਕੀ ਖਾ ਪੀ ਕੇ ਖਾਣਾ ਪੀਣਾ ਵੀ ਉਵੇਂ ਦਾ ਹੋ ਗਿਆ ਕਿ ਸਰੀਰ ਆਪਣੇ ਜਿਹੜੇ ਮੋਟੇ ਹੋ ਜਾਂਦੇ ਆ ਜਾਂ ਆਪਾਂ ਬਿਲਕੁਲ ਪਤਲੇ ਹੋ ਜਾਂਦੇ ਆ, ਆਪਾਂ ਸਰੀਰ ਵੱਲ ਖਾਸ ਧਿਆਨ ਨਹੀਂ ਦਿੰਦੇ ਗੇ। ਤੁਸੀਂ ਘਰੇ ਬਹਿ ਕੇ ਜਿਹੜਾ 1 ਤੋਂ 1.5 ਮਹੀਨੇ ਦੇ ਵਿੱਚ ਵਿੱਚ ਆਪਦਾ ਸਰੀਰ ਫਿੱਟ ਕਰ ਸਕਦੇ ਹੋ। ਤੇ ਆਹ ਬਾਈ ਆ ਜਿਹੜੇ, ਇਹ ਤੁਹਾਨੂੰ ਦੱਸਣਗੇ ਆਪਦੇ ਬਾਰੇ ਕੀ ਕੀ ਇਹਨਾਂ ਕੋਲੇ ਜਿਹੜੀ ਆ ਨੌਲੇਜ ਆ। ਬਾਈ ਜੀ, ਦੱਸੋ ਮਾੜਾ ਜਿਹਾ ਆਪਦੀ ਗੱਲਬਾਤ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਜੀ? ਆਪਾਂ ਵੀਰੇ ਜਿਮ ਦੀਆਂ ਵੀਡੀਓ ਪਾਉਂਦੇ ਨੇ, ਸ਼ਾਰਟ ਵੀਡੀਓ, ਜਿਹਦੇ ਵਿੱਚ ਆਪਾਂ ਟੋਟਲੀ ਵਰਕਆਊਟ ਦੀ ਟੋਟਲ ਹੀ ਪਾਉਣੇ ਆ, ਜਿਵੇਂ ਕਿ ਡੇ ਬਾਈ ਡੇ, ਜਿਵੇਂ weight ਘਟਾਉਣਾ ਜਾਂ ਵਧਾਉਣਾ। ਤੁਹਾਨੂੰ ਅਸੀਂ ਆਪਦਾ ਨੰਬਰ ਵੀ ਦੇ ਦਾਂਗੇ, ਤੁਸੀਂ ਗੱਲਬਾਤ ਸਾਡੇ ਨਾਲ ਕਰ ਸਕਦੇ ਆ, ਜਾਂ ਡਾਈਟ ਦਾ ਪੁੱਛਣਾ ਜਾਂ ਕੋਈ ਫਿਟਨੈਸ ਬਾਰੇ ਕੋਈ ਨੌਲੇਜ ਲੈਣੀ ਆ, ਜਾਂ ਮਤਲਬ ਕਿ ਹੋਮ ਵਰਕਆਊਟ ਵਗੈਰਾ ਪੁੱਛਣਾ ਹੈ ਟੋਟਲ, ਉਹ ਵੀ ਤੁਹਾਨੂੰ ਆਪਾਂ ਦੱਸ ਦਾਂਗੇ।
ਇੱਕ ਬਾਈ ਆਪਦੀ ਨਾ ਤੁਸੀਂ ਜਿਹੜੀ ਆਈਡੀ ਹੈ ਤੁਹਾਡੀ ਫੇਸਬੁੱਕ ਵਾਲੀ, ਉਹ ਦੱਸ ਦਿਓ ਜੀ, ਉਹਦਾ ਕੀ ਨਾਮ ਆ, ਉਹ ਵੀ ਆਪਾਂ ਜਿਹੜਾ ਉੱਪਰ ਵੈਸੇ ਤਾਂ ਚੱਲੀ ਜਾਂਦੀ ਆ ਤੇ ਪਰ ਫਿਰ ਵੀ ਤੁਸੀਂ ਆਪਦੇ ਮੂੰਹੋਂ ਦੱਸ ਦਿਓ ਜੀ।
ਹਾਂਜੀ, ਆਪਣੀ ਆਈਡੀ ਦਾ ਨਾਮ ਅਰਸ਼ ਫਿਟਨੈਸ ਆ, ਫੇਸਬੁੱਕ ਪੇਜ ਆ ਜੀ ਆਪਣਾ, ਨਾਲੇ YouTube channel ਵੀ ਇਸੇ ਨਾਂ ਤੇ ਆ। ਆਪਣੀ ਜਿਹੜੀ ਇੰਸਟਾਗ੍ਰਾਮ ਦੀ ਆਈਡੀ ਆ, ਉਹਦਾ ਅਰਸ਼ ਫਿਟਨੈਸ 1993 ਆ ਜੀ।
ਮੰਨ ਲਓ ਜੇ ਤੁਹਾਨੂੰ ਕੋਈ ਫੋਨ ਕਰਦਾ, ਤੁਸੀਂ ਚੱਕੋਗੇ?
ਹਾਂਜੀ, ਜ਼ਰੂਰ ਚੱਕਾਂਗੇ।
ਤੇ ਜਿਹੜੀ ਮੰਨ ਲਓ ਆ ਜਿਹੜੀ ਡਾਈਟ ਆ, ਇਹ ਤੁਹਾਨੂੰ ਕੋਈ ਪੁੱਛੇ ਬਾਅਦ ਚ, ਤੁਸੀਂ ਮੰਨ ਲਓ ਵੀਡੀਓ ਦੇ ਵਿੱਚ ਹੁਣ ਕਹੀ ਜਾਂਦੇ ਅਸੀਂ ਫ੍ਰੀ ਦੱਸਾਂਗੇ, ਬਾਅਦ ਚ ਤੁਸੀਂ ਕਹੋਗੇ ਸਾਡੇ ਕੋਲੇ ਆਓ, ਐਵੇਂ ਦੀ ਤਾਂ ਨਹੀਂ ਕੋਈ ਗੱਲਬਾਤ?
ਹਾਂਜੀ। ਨਹੀਂ, ਇਦਾਂ ਦੀ ਨਹੀਂ ਕੋਈ ਗੱਲਬਾਤ ਹੋਊਗੀ ਸਰ। ਜਦੋਂ ਵੀ ਫੋਨ ਲਾਉਣਗੇ, ਉਹਨਾਂ ਨੂੰ ਡਾਈਟ ਪਲਾਨ ਟੋਟਲ ਹੀ ਸਾਰਾ ਦੱਸਿਆ ਜਾਊਗਾ।
ਅੱਛਾ।
ਹਾਂਜੀ।
ਤੇ ਕਿੰਨੇ ਟਾਈਮ 'ਚ ਤੁਸੀਂ ਗਾਰੰਟੀ ਦਿੰਦੇ ਹੋ ਵੀ ਫਿਟਨੈਸ ਹੋ ਜੂਗੀ ਸਰੀਰ ਦੀ? ਕਿੰਨੇ ਕਿੰਨੇ ਟਾਈਮ ਦੇ ਵਿੱਚ ਜਿਹੜੇ ਮੰਨ ਲਓ ਫਿੱਟ ਹੋ ਜੂਗਾ ਸਰੀਰ ਕਿਸੇ ਦਾ, ਵੱਧ ਘੱਟ ਆ ਜਾਂ ਮੰਨ ਲਓ?
2 ਤੋਂ 2.5 ਦੇ ਮਹੀਨਿਆਂ ਦੇ ਵਿੱਚ ਵਿੱਚ ਫਿੱਟ ਹੋ ਜਾਊਗਾ ਸਰ। ਜਿਸ ਹਿਸਾਬ ਨਾਲ ਡਾਈਟ ਪਲਾਨ ਦੱਸਾਂਗੇ, ਉਸ ਹਿਸਾਬ ਨਾਲ ਯੂਜ਼ ਕਰਨੀ ਡਾਈਟ ਪਲਾਨ।
ਅੱਛਾ ਜੀ, ਉਹ ਤੁਸੀਂ ਸਮਾਨ ਵੀ ਤੁਸੀਂ ਆਪ ਬਣਾ ਕੇ ਦਿੰਦੇ ਹੋ ਜਾਂ ਕਿ ਮੰਨ ਲਓ ਇਹ ਦੇਸੀ ਹੁੰਦਾ ਕੋਈ ਜਾਂ ਬਾਹਰੋਂ ਲੈਣਾ?
ਨਹੀਂ ਸਰ, ਇਕੱਲੀ ਡਾਈਟ ਹੀ ਹੁੰਦੀ ਆ ਟੋਟਲ, ਜਿਵੇਂ ਆਪਣਾ ਖਾਣ ਪੀਣ ਹੀ ਚੇਂਜ।
ਅੱਛਾ ਅੱਛਾ, ਉਹ ਚੇਂਜ ਕਰਨਾ ਹੁੰਦਾ, ਯਾਨੀ ਕਿ ਉਹਨੂੰ ਸੈੱਟ ਕਰਨਾ ਹੁੰਦਾ ਹਨਾ?
ਹਾਂਜੀ, ਹਾਂਜੀ।
ਇੱਕ ਆਪਦਾ ਨੰਬਰ ਬੋਲ ਦਿਓ ਜੀ ਦੁਬਾਰਾ ਜੀ।
ਹਾਂਜੀ, ਨੰਬਰ ਬੋਲ ਦਿੰਦੇ, 99142 36884।
ਇੱਕ ਵਾਰੀ ਫੇਰ ਬੋਲ ਦਿਓ ਜੀ।
99142 36884।
ਸੋ ਬਾਈ ਜੀ, ਸਾਰੇ ਜਾਣੇ ਜਿਹੜੇ ਵੀਰ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜੋ ਤੇ ਫੋਲੋ ਕਰ ਲਿਆ ਜੋ, ਤਾਂ ਜੋ ਜਿਹੜੇ ਵੀ ਮੰਨ ਲਓ ਵੀਰ ਆ ਫਿੱਟ ਹੋਣਾ ਚਾਹੁੰਦੇ ਆ ਤੇ ਉਹ ਬਾਈ ਨਾਲ ਜੁੜ ਸਕਣ। ਤੇ ਤੁਸੀਂ ਬਾਈ ਤੋਂ ਨੌਲੇਜ ਵੀ ਲੈ ਸਕਦੇ ਹੋ। ਨੰਬਰ ਨੂੰਬਰ ਬਾਈ ਨੇ ਜਿਹੜੇ ਆਪਦੇ ਬੋਲਤੇ ਆ, ਇੰਸਟਾਗ੍ਰਾਮ ਆਈਡੀ, ਫੇਸਬੁੱਕ, YouTube ਸਾਰੀ ਬੋਲਤੀ ਆ ਨਾ, ਤੇ ਤੁਸੀਂ ਬਾਈ ਨਾਲ ਜੁੜ ਕੇ ਆਪਦਾ ਸਰੀਰ ਜਿਹੜਾ ਫਿੱਟ ਕਰ ਸਕਦੇ ਹੋ। ਸੋ ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।